ਵਾਹਿਗੁਰੂ। ਕੀ ਹਾਲ ਆ ਵੀਰ? ਕਾਇਮ ਆ?
ਹੋਰ ਵੀਰੇ, ਠੀਕ ਠਾਕ?
ਹਾਂਜੀ। ਆਏ ਬੈਠੇ ਹੋ ਤੁਸੀਂ ਇੱਥੇ?
ਹਾਂਜੀ।
ਇੱਥੇ ਬੈਠੇ ਹੋ ਆਏ?
ਹਾਂਜੀ।
ਨਾਂ ਕੀ ਆ ਬਾਈ ਤੇਰਾ?
ਸੋਮਪਾਲ।
ਸੋਮਪਾਲ।
ਹਾਂਜੀ।
ਪਿੰਡ?
ਖਤੇਲੀ।
ਖਤੇਲੀ?
ਹਾਂਜੀ।
ਅੱਛਾ, ਕਿੱਥੇ ਕਾ ਇਹ?
मैं कहूँ तो शिकोहाबाद पड़ेगी।
ਤੈਨੂੰ ਛੱਡ ਕੇ ਕੌਣ ਗਿਆ ਇੱਥੇ?
अपना भी आया जी।
ਆਪਦੇ ਆਪ ਆਇਆ?
ਹਾਂਜੀ।
ਨਹੀਂ, ਆਪਦੇ ਆਪ ਤਾਂ ਨਹੀਂ ਆਇਆ ਤੂੰ, ਛੱਡ ਕੇ ਗਿਆ ਕੋਈ ਤੈਨੂੰ। ਕੌਣ ਛੱਡ ਕੇ ਗਿਆ ਵਾ?
कोई नहीं, अपना भी है।
ਇੱਥੇ ਕਿਵੇਂ ਆਇਆ ਫਿਰ ਤੂੰ?
कोई छोड़ गया जी।
ਹੈਂ?
अपना भी छोड़ गया।
ਆਪਣੇ ਆਪ ਹੀ ਛੋੜ ਕੇ ਚਲਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਦੁਬਾਰੇ ਫਿਰ 15 ਦਿਨ ਪਹਿਲਾਂ ਆਏ ਸੀ, ਬੰਟੀ ਵੀਰ ਨੂੰ ਲੈ ਕੇ ਸੀਗੇ ਜੀ ਇੱਥੋਂ, ਰਾੜਾ ਸਾਹਿਬ ਤੋਂ। ਤੇ ਅੱਜ ਫਿਰ ਇੱਥੇ ਆਏ ਆ ਬਾਈ ਕੋਲੇ। ਦੱਸਿਆ ਸੀ ਬਾਈ ਹੁਣਾਂ ਨੇ ਵੀ ਯਾਰ ਇੱਥੇ 3-4 ਸਾਲ ਦਾ ਵੀਰਾ ਇਹ ਕੀ ਸੋਮਪਾਲ ਰਹਿ ਰਿਹਾ ਵਾ, ਜਿਹਨੂੰ ਬਿਲਕੁਲ ਸੋਝੀ ਨਹੀਂ ਹੈਗੀ ਕੁਛ। ਨਾਂ ਨੂੰ ਤਾਂ ਦੱਸਦਾ ਵੀ ਮੇਰਾ ਨਾਂ ਇਸ ਤਰ੍ਹਾਂ ਵਾ, ਪਰ ਲੈਟਰਨ ਬਾਥਰੂਮ ਸਾਰਾ ਕੁਝ ਵਿੱਚ ਹੀ ਇਸ ਤਰ੍ਹਾਂ ਹੀ ਰਹਿੰਦਾ ਵਾ। ਕਿਉਂਕਿ ਜੋ ਦੁਕਾਨ ਵਾਲੇ ਨੇ ਵੀਰ ਕੁਛ ਨਾ ਕੁਛ ਖਾਣ ਨੂੰ ਜਿਵੇਂ ਵੀ ਹੁੰਦਾ ਵਾ, ਚਲੋ ਹਰੇਕ ਬੰਦੇ ਨੂੰ ਇਹ ਹੁੰਦਾ ਯਾਰ ਬੰਦਾ ਆਇਆ ਹਨਾ, ਖਾਂਦਾ ਪੀਂਦਾ ਰਹਿੰਦਾ ਵਾ ਤੇ ਸੋਝੀ ਹੈ ਨਹੀਂ ਲੈਟਰਨ ਬਾਥਰੂਮ ਦੀ ਇਹਨੂੰ ਕਰਨ ਦੀ। ਤੇ ਯਾਰ ਲਾਹਨਤ ਆ ਇਸ ਚੀਜ਼ ਦੀ, ਮੈਂ ਨਾ ਇਸ ਚੀਜ਼ ਦੀ ਇਨਸਾਨੀਅਤ ਦੀ ਲਾਹਨਤ ਮੰਨਦਾ ਵਾਂ ਕਿ ਜਿਵੇਂ ਬੰਟੀ ਵੀਰ ਆਇਆ ਪਹਿਲੋਂ, ਬੰਟੀ ਵੀਰ ਦੇ ਪਰਿਵਾਰ ਵੀ ਇਹਨੂੰ ਇਸ ਤਰ੍ਹਾਂ ਹੀ ਛੱਡ ਕੇ ਚਲੇ ਗਏ। ਆਪਦੇ ਹਿਸਾਬ ਨਾਲ, ਉਹ ਸੇਵਾ ਦੇ ਹਿਸਾਬ ਨਾਲ ਛੱਡ ਕੇ ਚਲੇ ਗਏ। ਉਹ ਕਿਵੇਂ ਸੇਵਾ ਦੇ ਹਿਸਾਬ ਨਾਲ ਵੀ ਚਲੋ ਭੁੱਖਾ ਤਾਂ ਨਹੀਂ ਮਰੂਗਾ, ਰਾੜਾ ਸਾਹਿਬ ਛੱਡ ਦਿੰਦੇ ਆ ਵੀ ਉੱਥੇ ਲੰਗਰ ਚੱਲਦਾ ਹਰ ਵੇਲੇ, ਲੰਗਰ ਦੇਈ ਜਾਣਗੇ। ਇਕੱਲੀ ਰੋਟੀ ਨਹੀਂ ਚਾਹੀਦੀ ਇਨਸਾਨ ਨੂੰ ਯਾਰ, ਸਾਰਾ ਕੁਝ ਹੀ ਚਾਹੀਦਾ, ਕੱਪੜਾ ਲੀੜਾ ਵੀ ਚਾਹੀਦਾ, ਨਹਾਉਣ ਨੂੰ ਵੀ ਚਾਹੀਦਾ, ਦਵਾਈ ਬੂਟੀ ਵੀ ਚਾਹੀਦੀ ਆ। ਜਦੋਂ ਉਹਦੇ ਟੈਸਟ ਵਗੈਰਾ ਕਰਾਏ ਵਿਚਾਰੇ ਬੰਟੀ ਵੀਰ ਦੇ ਤਾਂ 6 ਗ੍ਰਾਮ ਉਹਦੇ ਵਿੱਚ ਖੂਨ ਸੀ, ਇਨਫੈਕਸ਼ਨਾਂ ਬਹੁਤ ਵਧੀਆਂ ਹੋਈਆਂ ਸੀਗੀਆਂ ਤੇ ਦਿਮਾਗੀ ਅਪਸੈਟ ਸੀਗਾ। ਪਰਿਵਾਰ ਨੂੰ ਬਥੇਰੀ ਮਿੰਨਤ ਕੀਤੀ ਅਸੀਂ ਵੀ ਪਰਿਵਾਰ ਦੇ ਮੈਂਬਰ ਆਓ ਯਾਰ, ਇਹਨੂੰ ਲੈ ਕੇ ਜਾਓ ਹਨਾ, ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ। ਤੇ ਜਦੋਂ ਅਸੀਂ ਐਡਰੈਸ ਦਾ, ਜਿੱਥੇ ਬੰਟੀ ਨੇ ਐਡਰੈਸ ਦੱਸਿਆ ਸੀ, ਉਸ ਐਡਰੈਸ ਤੇ ਵੀ ਗਏ ਹਾਂ ਅਸੀਂ। ਤੇ ਉਹ ਦੱਸਦੇ ਨੇ ਬਾਈ ਹੁਣੀ, ਕਹਿੰਦੇ ਵੀ ਇੱਥੋਂ ਵੇਚ ਵੱਟ ਕੇ ਚਲੇ ਗਏ। ਬਾਕੀ ਜਿਹੜੇ ਸ਼ਹਿਰੀ ਲੋਕ ਨੇ ਉਹ ਐਡਰੈਸ ਸਹੀ ਦੱਸਦੇ ਨਹੀਂ ਹੁੰਦੇ ਇੱਥੇ। ਆਪਣੇ ਪਿੰਡਾਂ ਵਾਲੇ ਹੀ ਨੇ ਜਿਹੜੇ ਆਪਾਂ ਕਹਿ ਦੇਣਾ ਚੱਲ ਵੀਰੇ ਤੈਨੂੰ ਛੱਡ ਕੇ ਆਈਏ। ਪਹਿਲਾਂ ਤਾਂ ਸਭ ਤੋਂ ਪਹਿਲਾਂ ਅਸੀਂ ਚਾਹ ਪਾਣੀ ਪੁੱਛਦੇ ਹੁੰਦੇ ਆ ਬੰਦੇ ਨੂੰ, ਉਸ ਤੋਂ ਬਾਅਦ ਛੱਡ ਕੇ ਆਉਂਦੇ ਆ ਹਨਾ ਘਰ ਦੇ ਵਿੱਚ। ਇਸ ਤਰ੍ਹਾਂ ਵੀਰਾ ਸੋਮਪਾਲ ਮਿਲਿਆ ਵਾ, ਤਕਰੀਬਨ 2 ਸਾਲ ਤੋਂ ਇੱਥੇ ਲਵਾਰਸਾਂ ਵਾਂਗ ਜ਼ਿੰਦਗੀ ਜਿਉ ਰਿਹਾ ਵਾ। ਬਾਈ ਦੇ ਪੈਰ ਦਿਖਾਈਂ ਆ ਕੇ ਨੇੜੇ ਹੋ ਕੇ। ਇਹਦੇ ਪੈਰਾਂ ਦੇ ਹਾਲਾਤ ਦੇਖ ਲਓ ਜੀ, ਹੱਥ ਦੇਖ ਲਓ ਜੀ ਬਾਈ ਦੇ। ਲੈਟਰਨ ਬਾਥਰੂਮ ਕੱਪੜਾ ਸਾਰਾ ਕੁਝ ਵਿੱਚ ਇਸ ਤਰ੍ਹਾਂ ਹੀ ਰਹਿੰਦਾ ਵਾ ਇਹ। ਜ਼ਿੰਦਗੀ ਜਿਹੜੀ ਆਈਂ ਰਹਿੰਦੀ ਆ, ਇਹਨਾਂ ਹੱਥਾਂ ਪੈਰਾਂ ਦੇ ਨਾਲ ਹੀ ਖਾਂਦਾ ਦਿਨ ਰਾਤ ਇਹ। ਆਹ ਦੇਖੋ ਹਾਲਾਤ ਕਿਹੋ ਜਿਹੇ ਨੇ। ਜੇ ਆਪਾਂ ਇੱਕ ਦਿਨ ਵੀ ਇਸ ਤਰ੍ਹਾਂ ਨਾ ਖਾਈਏ ਵੀ ਨਾ, ਦੂਜੇ ਦਿਨ ਸਾਫ਼ ਕੱਪੜੇ ਇਦੋਂ ਇਸ ਤਰ੍ਹਾਂ ਲਿਬੜੇ ਹੋਏ ਦੇ ਵਿੱਚ ਹਾਲ ਦੇਖੋ ਜੀ, ਇਹ ਬਿਮਾਰੀਆਂ ਹੀ ਲੱਗਣੀਆਂ ਨੇ ਯਾਰ, ਹੋਰਾਂ ਨੂੰ ਨਾਲ ਬਿਮਾਰੀਆਂ ਲੱਗਣਗੀਆਂ। ਚਲੋ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਦੱਸਿਆ ਤੇ ਅਸੀਂ ਇੱਥੇ ਇਹ ਵੀਰ ਨੂੰ ਸੋਮਪਾਲ ਨੂੰ ਲਿਆ ਰਹੇ ਹਾਂ। ਜਿਹੜੀ ਇਹਦੀ ਕੇਅਰ ਆ, ਜਿਹੜੀ ਜ਼ਿੰਦਗੀ ਰਹਿੰਦੀ ਆ ਬਾਕੀ ਦੀ, ਇਹ ਆਪਣੀ ਜ਼ਿੰਦਗੀ ਜਿਹੜੀ ਸੌਖੀ ਜੀਵੇ। ਜਿਹੜੇ ਆਖਰੀ ਸਾਹ ਨੇ ਜਿੰਨੀ ਜ਼ਿੰਦਗੀ ਦੇ, ਉਹ ਪ੍ਰਮਾਤਮਾ ਨੂੰ ਪਤਾ ਜਿਹੜੀ ਜ਼ਿੰਦਗੀ ਆ ਇਹਦੀ। ਹਾਲਾਤ ਦੇਖੋ ਜੀ ਇਹਦੇ ਕੀ ਨੇ ਵੀਰੇ ਦੇ।
ਬਿਮਲਾ, ਇਹ ਬਿਮਲਾ, ਹੈਲੋ।
ਨਮਾ ਦਈਏ ਆਪਾਂ ਵੀਰ ਨੂੰ।
ਇੱਧਰ ਇੱਧਰ ਬਾਈ ਜੀ ਲੈਣ ਆਏ ਨੇ ਤੇਰੇ ਨਾਲ।
ਸਾਡੇ ਨਾਲ ਚੱਲ, ਸਾਡੇ ਨਾਲ ਨਾਲ ਚੱਲੇਗਾ ਹੈ?
ਚੱਲੂ।
ਨਹਾਵਾਂਗੇ, ਕੱਪੜਾ ਲੀੜਾ ਤੈਨੂੰ ਸਾਰਾ ਕੁਝ ਮਿਲੂ ਹੈ ਵੀਰੇ। ਉੱਥੇ ਜਾਣੀ ਆਪਾਂ ਤੇਰੀ ਜ਼ਿੰਦਗੀ ਚਲੋ ਪ੍ਰਮਾਤਮਾ ਨੇ ਬਦਲਣੀ ਆ, ਅਸੀਂ ਤਾਂ ਤੈਨੂੰ ਲਿਜਾਣ ਵਾਲੇ ਆ। ਕਿਰਪਾ ਗੁਰੂ ਰਾਮਦਾਸ ਜੀ ਦੀ ਆ ਹਨਾ, ਮਹਾਰਾਜ ਦੀ ਤੇ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲੀ ਧਰਤੀ ਜਿੱਥੇ ਆਏ ਹੋਏ ਆ।
ਆਂਟੀ ਦੇਖੋ, ਬਹੁਤ ਸੋਹਣਾ ਹੋਏਗਾ, ਬਹੁਤ ਸੋਹਣਾ ਹੋਏਗਾ।
ਨਹਾ ਕੇ ਤਾਂ ਬਹੁਤ ਸੋਹਣਾ ਕਈ
ਆ ਦੇ ਸਿੱਧੂ ਵੀਰੇ, ਜੂਆਂ ਦਾ ਭਰਿਆ ਪਿਆ ਵਾ ਇੱਧਰ, ਜੂਆਂ ਦਾ ਸਰੀਰ ਸਿਰ ਭਰਿਆ ਪਿਆ ਇਹਦਾ, ਲਹੂ ਨਿਕਲ ਰਿਹਾ ਇਹਦੇ। ਦੇਖੋ ਕੀ ਹਾਲ ਨੇ ਵਿਚਾਰੇ ਦੇ।
ਲੈਟਰਿਨ ਲੱਗੀ ਹੈ ਸਰ ਦੇ ਵਿੱਚ।
ਹੈਂ, ਇਸ ਤਰ੍ਹਾਂ ਵੀ ਜ਼ਿੰਦਗੀ ਜਿਉ ਰਹੇ ਨੇ ਯਾਰ ਇਨਸਾਨ। ਮਿਹਨਤ ਆ ਵੀ ਇਨਸਾਨੀਅਤ ਦੇ ਨਾਂ ਤੇ ਸਾਨੂੰ ਜ਼ਰੂਰ ਕਾਲ ਕਰਿਆ ਕਰੋ, ਜਿੰਨੇ ਯੋਗ ਮਹਾਰਾਜ ਨੇ ਸੇਵਾ ਲਈ ਅਸੀਂ ਜ਼ਰੂਰ ਕਰਾਂਗੇ, ਜਿੰਨੀ ਸਾਡੇ 'ਚ ਹਿੰਮਤ ਆ ਤੇ ਸਹਿਯੋਗ ਦੀ ਸਾਨੂੰ ਲੋੜ ਆ, ਜਿਹਦੇ ਵਿੱਚ ਆਪਾਂ ਹਰ ਰੋਜ਼ ਰਾਸ਼ਨ ਪਾਣੀ ਲੱਗਦਾ, ਦਹੀਂ ਵੀ ਲੱਗਦਾ, ਲੱਸੀ ਲੱਗਦੀ, ਜੋ ਵੀ ਤੁਹਾਨੂੰ ਪਤਾ ਘਰੇਲੂ ਚੀਜ਼ਾਂ ਜਿਵੇਂ ਆਪਾਂ ਘਰਾਂ ਦੇ ਵਿੱਚ ਖਾਂਦੇ ਹਾਂ, ਇੱਦਾਂ ਹਰ ਇੱਕ ਚੀਜ਼ ਦੀ ਲੋੜ ਆ।
ਨਹੀਂ, ਇਹਦਾ ਜੀ ਇਹਦਾ ਪੁੰਨ ਹੈ
ਜ਼ਰੂਰ ਸਾਥ ਦਿਆ ਕਰੋ। ਆਪਾਂ ਜਿਵੇਂ ਹੁਣ ਮਾਤਾਵਾਂ ਲਈ ਸਾਡਾ ਫਰਜ਼ ਬਣਦਾ ਸੀ, ਸਾਨੂੰ ਬਹੁਤ ਕਾਲਾਂ ਆ ਰਹੀਆਂ ਨੇ ਵੀ ਮਾਤਾਵਾਂ ਲਈ ਵੀ ਬਣਾਵੋ। ਅਸੀਂ ਜਿਹੜਾ ਆਸ਼ਰਮ ਮਤਲਬ ਬਣੀ ਹੋਈ ਹੈ ਸੁਸਾਇਟੀ ਦੇ ਉੱਪਰ ਆਸ ਬਣਾਉਣਾ ਚਾਹੁੰਦੇ ਹਾਂ, ਜੋ ਕਿ 1200 ਸਕੁਅਰ ਫੁੱਟ ਆ, ਇੱਟਾਂ ਸੀਮੈਂਟ ਸਰੀਏ ਦੀ ਵੀ ਲੋੜ ਆ ਸਾਨੂੰ, ਕਿਉਂਕਿ ਅਸੀਂ ਇਹਨਾਂ ਭਰਾਵਾਂ ਲਈ ਇਸ ਤਰ੍ਹਾਂ ਕੋਈ ਰੁਲੇ ਨਾ ਸੜਕਾਂ ਤੇ, ਹਨਾ। ਇਨਸਾਨੀਅਤ ਦੇ ਨਾਂ ਤੇ ਤੁਸੀਂ ਸਾਨੂੰ ਦੱਸਿਆ ਵੀ ਕਰੋ ਤਾਂ ਕਿ ਉਹਨਾਂ ਵੀਰਾਂ ਨੂੰ ਅਸੀਂ ਭਰਾਵਾਂ ਨੂੰ ਲਿਜਾਈਏ ਤੇ ਸੇਵਾ ਸੰਭਾਲ ਕਰੀਏ। ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।